ਇਹਨੂੰ ਸੋਰੀਆਂ ਵਾਲਾ ਪੁਲ ਕਹਿੰਦੇ ਆ ਨਾ ਭੰਡਾਰੀ ਪੁਲ ਦੇ ਤਸਦੀਕ ਹੀ ਹੈ ਕਿ ਕਿ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਭਾਂਡਾ ਜਿਹੜੀ ਸੈਕਿੰਡ ਬ੍ਰਾਂਡ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਪਾਂਸ ਹੀ ਸਾਰਾ ਉਹ ਅਨਕਵਰਡ ਸੀ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਨਾਲ ਚਿੰਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ। ਜਿਵੇਂ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਵਲੋਗ ਇੱਥੇ ਅਸੀਂ ਹੁਣ ਵੀ ਦੇਖਦੇ ਹੋ ਕਕਰੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕਨਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕਵੈਂਟੀ ਚੇਂਜ ਕਰਦੇ ਨੇ। ਕੰਪਲੇਟ ਇਹ ਸੀ ਕਿ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜਿਆਦਾ ਡੀਪ ਫਰਾਈਟ ਲੱਗ ਰਿਹਾ ਸੀ। ਤੇਲ ਕਿ ਨਹੀਂ ਤੇ ਚੱਲਦਾ ਸਰ ਉਹ ਚੱਲਦਾ ਨਹੀਂ ਮਤਲਬ ਅੱਜ 15-15 ਮਿੰਟਾਂ ਬਾਅਦ ਤੇਲ ਫੇਰ ਪੈ ਰਿਹਾ ਜੀ ਨਵੇਂ ਜ਼ੀਰੋ ਇਹਨਾਂ ਦੇ ਰੇਟ ਚ ਚਲਾਉਣ ਦੇ ਵਿੱਚ ਹੋਈਆਂ ਕਾਫੀ ਕਮੀਆਂ ਪਈਆਂ ਗਈਆਂ ਕਿ ਕੰਮ ਸਭ ਦੇਖੋ ਇਹ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ ਜਿੱਦਾਂ ਜਿੱਦਾਂ ਗਾਗ ਨਿਕਲੀ ਜਾਂਦੇ ਸਫਾਈ ਕਰਾਉਣ ਖਾਂਦੇ ਮਤਲਬ ਜਿੱਦਾਂ ਬੈਠੇ ਗਾਗ ਉੱਪਰੋਂ ਦੇ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ ਸਰ ਗਲਵਸ ਤੇ ਗੈਪ ਦਾ ਇਸ਼ੂ ਆ ਰਿਹਾ ਉਹ ਕਿਹੜਾ ਗਲਵਸ ਕਰਕੇ ਨਹੀਂ ਪਾ ਸਕਦੇ ਗਰਮ ਚੀਜ਼ਾਂ ਗਲਵਸ ਸੜ ਜਾਣੇ ਤੇ ਪਲਾਸਟਿਕ ਨਾ ਸਕਦਾ ਵਿੱਚ ਤੇ ਗੈਪ ਵੀ ਨਹੀਂ ਪਾਈ ਗਈ ਮੈਂ ਡਰਪਨ ਪਾਈ ਹੈ ਮੈਂ ਗੈਪ ਨਹੀਂ ਪਾ ਸਕੀ ਜਿਹੜੇ ਬੰਦੇ ਆ ਬਾਕੀ ਸਟਾਫ ਵੀ ਪਾਰ ਪਾਉਂਦੇ ਆ ਜੀ ਹਾਂ ਤੁਹਾਡੇ ਸਰਕਾਰ ਵੱਲੋਂ ਇਹਦਾ ਤਾਂ ਨੂੰ ਦਿੱਤੀ ਗਈ ਹੈ ਸਾਰੇ ਪਾਲਣਾ ਕਰੋਗੇ ਹਾਂ ਜੀ ਕਰਾਂਗੇ ਜ ਹਾਂਜੀ ਕਿਆ ਪਾਵਾਂਗੇ ਇੱਕ ਤਾਨ ਕਿਹੜੀ ਹੈ ਕਿ ਇੱਕੀ ਦੇ ਨਾਂ ਤੇ ਹੈ ਤੁਹਾਡੀ ਇਹ ਜੁਰਗਨ ਦਾ ਨਾਮ ਚ ਰੇ ਜਵਲाराम ਗੋੜਾ ਸ਼ਾਪੀ ਠੀਕ ਅਸੀਂ ਆ ਆਈ ਥਿੰਕ ਸੋਰੀਆ ਵਾਲਾ ਪੁਲ ਕਹਿੰਦੇ ਐ ਨੂੰ ਭੰਡਾਰੀ ਪੁਲ ਦੇ ਤਸਦੀਕ ਹੀ ਹੈ ਇੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਂਦਾ ਉਹਦੇ ਅਸੀਂ ਅੱਜ ਇੱਥੇ ਚੈਕਿੰਗ ਕੀਤੀ ਸੀ ਬਿਕੋਜ਼ ਤੋਡੀ ਮੀਡੀਆ ਦੇ ਮਾਧਮ ਰਾਹੀਂ ਕੋ ਨਜ਼ਰ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਏਰੀਆ ਜੜੀਆਂ ਆ ਆ ਤਰ੍ਹਾਂ ਆਉਂਦੇ ਉਹ ਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਾਮਾਨ ਸੀ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਫਰਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮੁਤਲਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਨਾ ਜਿੰਨਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਜੇ ਕੋਈ ਕਮੀ ਪਈ ਜਾਂ ਹੋਰ ਸਵਾਲ ਹੋਵੇ ਲੇਪੋ ਕਾਰਵਾਈ ਕਰਤੀ ਹੈ ਜੇ ਨਾ ਹੈ ਜਿੰਨਕ ਚਲਾਨ ਇਸ਼ੂ ਕਰ ਦਿੱਤਾ ਹੈ ਇਹਨਾਂ ਨੂੰ ਕਹਿ ਦਿੱਤਾ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਿਹਾ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ ਸੋ ਇਹਨਾਂ ਵੱਲੋਂ ਦੁਕਾਨਦਾਰਾਂ ਨੂੰ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ ਤੋਂ ਅੱਜ ਜਿਹੜਾ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ ਤੇਲ ਕਿੰਨੇ ਦਿਨ ਦਾ ਪੁਰਾਣਾ ਲੱਗਦਾ ਤੇਲ ਦੇ ਨਾਲ ਤੇਲ ਦੇਖੋ ਤੇਲ ਜੋ ਹੈ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਸੀ ਰੇਲੀ ਪਾ ਰਹੇ ਆ ਰੋਜ਼ ਦਾ ਰੋਜ਼ਾਨਾ ਸੀ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਆ ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਆ ਤੇਲ ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇਥੇ ਸੋ ਜোন ਵੀ ਤੇ ਇੱਕ ਰੋਪ ਆਪ ਕੋਲੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਨੇ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕਵੈਂਟਲੀ ਚੇਂਜ ਕਰਦੇ ਰਹਿਣ। ਕੰਪਲੀਟ ਕੀ ਆਈ ਸੀ ਉਹਨਾਂ ਨੂੰ ਮੰਗ ਕੰਪਲੀਟ ਹੀ ਆਈ ਸੀ ਤੁਹਾਨੂੰ। ਕੰਪਲੀਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫ੍ਰਾਈਟ ਲੱਗ ਰਿਹਾ ਸੀ। ਇਹ ਤੇ ਆਣਾ ਤਾਂ ਦੇਨੇ ਆ ਬਾਕੀ ਸਹਿਰ ਮਾਰਕੀਏ ਦੇ ਨੇ ਪਾਸੇ ਕੀ ਆ ਪੇਸ਼ ਕਰਨਾ ਚਾਹਤ ਹੈ। ਕੋਈ ਤਾਂ ਤਿਹਾਰਾਂ ਦੇ ਤਿਹਾਰਾ ਦੇ ਤੇ ਸੀ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਰ ਨੇ ਸੈਂਪਲਿੰਗ ਕਰ ਰਹੇ ਹੈ ਉਹ ਵੀ ਇੱਕ ਤਿਹਾੜ ਦਾ ਪਾਰਟ ਹੈ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਹੈ ਜਾਂ ਆਉਂਦੇ ਤਾਂ ਆਪਾਂ ਸਭ ਨੂੰ ਪਤਾ ਚਾਹ ਪਕੋੜੇ ਜਾਂ ਹਨਾ ਮਠਾਈ ਵਗੈਰਾ ਖਵਾਉਂਦੇ ਤਾਂ ਥਿਸ ਇਜ਼ ਆਲਸੋ ਪਾਰਟ ਆਫ ਫੈਸਟੀਵਲ ਸੀਜ਼ਨ ਸੋ ਵੀ ਆਰ ਡੂਇੰਗ ਦ ਸੈਂਪਲਿੰਗ